ਜੀ ਰਾਣੀ ਕੌਰ ਹੈ ਜੀ।
ਹਾਂ, ਕਿਹੜਾ ਪਿੰਡ ਹੈ?
ਤਲਵੰਡੀ ਸਾਬੋ ਜੀ।
ਕੀ ਮਾਮਲਾ ਹੈ? ਮੁੰਡਾ ਮਰਿਆ, ਲਾਸ਼ ਮਿਲੀ ਹੈ, ਕਿਵੇਂ ਮਰਿਆ?
ਮਰਿਆ ਜੀ ਚਿੱਟੇ ਦੇ ਟੀਕੇ ਨਾਲ ਮਰਿਆ। ਹਾਂ, ਬਹੁਤ ਮਰ ਗਏ ਜੀ, ਸਾਰਾ ਵਿਹੜਾ ਖਾਲੀ ਹੋ ਗਿਆ। ਮੁੰਡੇ ਜਿਹੜੇ ਨੌਜਵਾਨ ਸੀ ਸਾਰੇ ਖਤਮ ਹੋ ਗਏ।
ਉਮਰ ਕਿੰਨੀ ਕੁ ਸੀ?
ਪ੍ਰਸ਼ਾਸਨ ਕੁਛ ਨਹੀਂ ਕਰਦਾ। ਉਮਰ ਜੀ ਚੌਦਾਂ ਸਾਲ ਦੀ ਉਮਰ, ਚੌਦਾਂ ਪੰਦਰਾਂ ਸਾਲ। ਪ੍ਰਸ਼ਾਸਨ ਕੁਛ ਨਹੀਂ ਕਰਦਾ ਜੀ, ਪੁਲਿਸ ਨਾਲ ਮਿਲੀ ਹੋਈ ਆ, ਘਰ ਘਰ ਵਿਕਦਾ ਗਾ ਜੀ। ਆਹ ਮੋੜ ਤੇ ਆਥਣ ਤੜਕੇ ਪੁਲਿਸ ਕੋਲੇ ਬਥੇਰਾ ਗਏ ਆ ਜੀ, ਵਾਧੂ ਵਿਕਦਾ, ਆਓ ਆਓ, ਸਾਡੀ ਕੋਈ ਗੱਲ ਨਹੀਂ ਸੁਣਦਾ, ਸਾਡੀ ਸੁਣਵਾਈ ਹੋ ਨਹੀਂ ਰਹੀ। ਅਸੀਂ ਬਹੁਤ ਜਾ ਜਾ ਰਹੇ ਹਾਂ, ਗੂਠੇ ਲਾ ਲਾ ਵੀ ਦੇ ਆਏ।
ਹਾਂ, ਪੁਲਿਸ ਕਹਿੰਦੀ ਅਸੀਂ ਛਾਪੇ ਮਾਰਦੀ ਆ।
ਪੁਲਿਸ ਕਹਿੰਦੀ ਛਾਪੇ ਮਾਰਦੇ ਆ, ਝੂਠ ਆ। ਜਦੋਂ ਦੂਰੋਂ ਕੂ ਕੂ ਕਰ ਦਿੰਦੇ ਆ, ਉਹ ਭੱਜ ਜਾਂਦੇ ਆ, ਭਜਾ ਦਿੰਦੇ ਆ ਜੀ ਉਹਨਾਂ ਨੂੰ, ਰੂਟਰ ਵਜਾ ਦਿੰਦੇ ਆ।
ਅੱਛਾ, ਤੇ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਇਹੀ ਕਰਦੇ ਆ ਵੀ ਸਾਡੇ ਤਲਵੰਡੀ ਸਾਬੋ ਦੇ ਵਿੱਚੋਂ ਚਿੱਟਾ ਬੰਦ ਹੋਣਾ ਚਾਹੀਦਾ। ਨੌਜਵਾਨ ਮੁੱਕੀ ਜਾਂਦੇ ਆ, ਮਾਵਾਂ ਰੋਂਦੀਆਂ, ਮਾਵਾਂ ਰੋਂਦੀਆਂ। ਆਹ ਖੜੀ ਆ ਮੇਰੀ ਜਠਾਣੀ, ਇਹਦਾ ਪੁੱਤ ਮੁੱਕਿਆ, ਇਹਦਾ ਪੁੱਤ ਮੁੱਕਿਆ, ਸਾਡਾ ਸਾਰਾ ਵਿਹੜਾ ਖਾਲੀ ਹੋ ਗਿਆ।
ਮੈਂ ਮੁੱਖ ਮੰਤਰੀ ਤੋਂ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਹਾਂ, ਮੁੱਖ ਮੰਤਰੀ ਤੋਂ ਹਾਂ ਮੰਗ ਕਰਨਾ ਚਾਹੁੰਦੇ ਆ ਵੀ ਸਾਡੇ ਸਾਡੇ ਚਿੱਟੇ ਦੇ ਚਿੱਟੇ ਦੇ ਟੀਕਿਆਂ ਨਾਲ ਮਰਦੇ ਆ, ਜਿਹੜੀਆਂ ਹਸਪਤਾਲਾਂ ਵਾਲੀਆਂ ਗੋਲੀਆਂ ਦਿੰਦੇ ਆ ਘੋਲ ਘੋਲ ਜ਼ਿਆਦਾ ਕਰਕੇ, ਉਹਦੇ ਨਾਲ ਵੀ ਮਰਦੇ ਆ। ਗੋਲੀਆਂ ਵੀ ਬੰਦ ਹੋਣੀਆਂ ਚਾਹੀਦੀਆਂ, ਚਿੱਟਾ ਵੀ ਬੰਦ ਹੋਣਾ ਚਾਹੀਦਾ।
ਇਹ ਮੁੰਡੇ ਚਿੱਟੇ ਨਾਲ ਹੀ ਮਰੇ?
ਇਹ ਚਿੱਟੇ ਨਾਲ ਵੀ ਮਰਿਆ, ਗੋਲੀਆਂ ਨਾਲ ਵੀ ਮਰਿਆ, ਟੀਕੇ ਨੇ ਦੋ ਲਾਏ ਆ। ਹਾਂ।
ਕੀ ਨਾਮ ਹੈ ਤੁਹਾਡਾ? ਕੀ ਨਾਮ ਤੁਹਾਡਾ?
ਵੀਰਪਾਲ ਆ।
ਕਿਹੜਾ ਪਿੰਡ ਹੈ?
ਵੀਰਪਾਲ ਆ ਜੀ।
ਪਿੰਡ ਕਿਹੜਾ?
ਆਹੀ ਜੀ।
ਤੇ ਕੀ ਮਾਮਲਾ ਹੋਇਆ ਬੇਟੇ ਨੂੰ?
ਹਾਂਜੀ।
ਕੀ ਮਾਮਲਾ ਹੋਇਆ ਬੇਟੇ ਨੂੰ, ਕੀ ਗੱਲਬਾਤ ਹੋ ਗਈ, ਡੈਥ ਹੋ ਗਈ ਉਹਦੀ?
ਉਹ ਟੀਕਾ ਲੱਗ ਗਿਆ ਜੀ।
ਅੱਛਾ।
ਕੱਲਾ ਹੀ ਮੁੰਡਾ ਸੀ ਜੀ ਮੇਰੇ।
ਅੱਛਾ।
ਹੁਣ ਜੀ ਵਿਆਹ ਦੇ ਕਾਬਲ ਸੀਗਾ, ਟੀਕਾ ਲਾ ਕੇ ਮਰ ਗਿਆ ਜੀ।
ਅੱਛਾ, ਚਿੱਟੇ ਦਾ?
ਹਾਂਜੀ।
ਤੇ ਤੁਸੀਂ ਪਹਿਲਾਂ ਦੱਸਿਆ ਸੀ ਕਿੰਨਾ ਕੁ ਵਿਕਦਾ ਚਿੱਟਾ?
ਬਾਹਲਾ ਵਿਕਦਾ ਜੀ।
ਬਹੁਤ ਜ਼ਿਆਦਾ, ਸਾਰੇ ਦੁਨੀਆ ਦੀਆਂ ਆਪ ਬਹੁਤ ਜ਼ਿਆਦਾ ਘਰ ਘਰ ਵਿਕਦਾ ਜੀ। ਦੁਕਾਨਾਂ ਬਹੁਤ ਆਪਣੀਆਂ।
ਹੁਣ ਜਦੋਂ ਮਤਲਬ ਤੁਹਾਡਾ ਬੱਚੇ ਦਾ ਕੰਮ ਕਰਨ ਦਾ ਸਮਾਂ ਸੀ ਉਦੋਂ ਉਹ ਤੁਹਾਨੂੰ ਸੁੱਖ ਦੇਣ ਦਾ ਸਮਾਂ ਸੀ, ਉਦੋਂ ਬਾਅਦ?
ਹਾਂਜੀ, ਛੋਟੀ ਉਮਰ ਦਾ ਹੀ ਸੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਸਾਨੂੰ ਸਹਾਇਤਾ ਮਿਲ ਜੇ।
ਬਸ ਹੁਣ ਤਾਂ ਚਿੱਟਾ ਹਟਣਾ ਚਾਹੀਦਾ।
ਮੇਰਾ ਨਾਮ ਪਾਲੀ ਸਿੰਘ ਆ ਜੀ, ਆ ਮੇਰੇ ਭਰਾ ਦਾ ਨਾਮ ਸੁਖਦੇਵ ਸਿੰਘ ਆ ਤੇ ਇਹ ਸਾਡਾ ਮੁੰਡਾ ਸੀਗਾ, ਡੈੱਡ ਬੋਡੀ ਮਿਲੀ ਆ ਸਾਨੂੰ, ਪੁਲਿਸ ਨੇ ਚੱਕਿਆ ਹੈਗਾ। ਤੇ ਇਹਦਾ ਕਾਰਨ ਇਹ ਆ ਵੀ ਸਾਨੂੰ ਪਹਿਲਾਂ ਉਹ ਮਾੜਾ ਮੋਟਾ ਨਸ਼ਾ ਕਰਦਾ ਸੀਗਾ ਤੇ ਕੰਟਰੋਲ ਅਸੀਂ ਕਰ ਲਿਆ ਸੀਗਾ ਕੇਰਾਂ, ਦੁਬਾਰੇ ਫੇਰ ਪਤਾ ਨਹੀਂ ਉਹ ਬਾਹਰ ਬੂਰ ਵਗ ਗਿਆ ਰਾਤ ਤੇ ਉਹਦੀ ਡੈੱਡ ਬੋਡੀ ਸਾਨੂੰ ਉਧਰੋਂ ਪੁਲਿਸ ਨੇ ਚੱਕੀ ਹੈਗੀ। ਤੇ ਚਿੱਟਾ ਬਹੁਤ ਸਾਰੇ ਆਮ ਵਿਕ ਰਿਹਾ ਗਾ, ਬਹੁਤ ਘਰ ਜ਼ਿਆਦੇ ਬਰਬਾਦ ਹੋਈ ਜਾਂਦੇ ਆ। ਇਹ ਗਵਰਨਮੈਂਟ ਨੂੰ ਹੱਥ ਬੰਨ੍ਹ ਕੇ ਅਸੀਂ ਬੇਨਤੀ ਕਰਦੇ ਆ ਵੀ ਇਹਦੇ ਤੇ ਕੰਟਰੋਲ ਕਰਿਆ ਜਾਵੇ।
ਹਾਂ, ਬਹੁਤ ਬਹੁਤ।
ਇਤਿਹਾਸ ਇਤਿਹਾਸਕ ਸ਼ਹਿਰ ਹੈ ਤਲਵੰਡੀ ਸਾਬੋ, ਪੁਲਿਸ ਪ੍ਰਸ਼ਾਸਨ ਦਾ ਹੈ ਕੋਈ ਕੰਟਰੋਲ?
ਨਹੀਂ, ਕੋਈ ਕੰਟਰੋਲ ਨਹੀਂ ਲੱਗਦਾ ਜੀ ਸਾਨੂੰ ਤਾਂ ਇੱਥੋਂ। ਬਹੁਤ ਘਰ ਪੱਟੇ ਗਏ ਜੀ, ਇਹ। ਬਹੁਤ ਚਿੱਟਾ ਲਾ ਲਾ ਕੇ ਘਰ ਪੱਟੇ ਗਏ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੈਂ, ਮੰਗ ਅਸੀਂ ਤਾਂ ਇਹੀ ਕਰਦੇ ਹਾਂ ਵੀ ਸਾਡਾ ਸਰਕਾਰ ਵੱਲੋਂ ਕੋਈ ਨਾ ਕੋਈ ਸਹੂਲਤ ਮਿਲ ਜੇ ਇਹਨੂੰ ਜਵਾਕ ਨੂੰ। ਹਾਂ, ਪਹਿਲਾਂ ਇਹਦਾ ਵਿਚਾਰੇ ਦਾ ਜਮਾਈ ਮੁੱਕ ਗਿਆ, ਕੁੜੀ ਘਰੇ ਰੰਡੀ ਹੋ ਗਈ, ਦੋ ਜਵਾਕ ਸੀਗੇ ਕੁੜੀ ਕੋਲੇ। ਹਾਂ, ਉਹ ਪ੍ਰਾਹੁਣਾ ਮੁੱਕ ਗਿਆ ਸੀਗਾ ਜੀ।
ਮੰਗ ਕਰਨਾ ਚਾਹੁੰਦੇ ਵੀ ਚਿੱਟਾ ਇੱਥੋਂ ਬੰਦ ਹੋਵੇ ਪੁਲਿਸ?
ਹਾਂ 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 ਹਾਂ, ਇਹ ਬਹੁਤ ਜ਼ਿਆਦਾ ਕਾਨੂੰਨੀ ਮੰਗ ਕਰਨੀ ਚਾਹੁੰਦੇ ਆ ਹੈ ਵੀ ਇਹ ਕਦੋਂ ਇਹਦੇ ਨਸ਼ੇ ਤੇ ਕੰਟਰੋਲ ਹੋ ਜੇ ਤਾਂ ਜਿਹਦੇ ਘਰ ਪੱਟੇ ਗਏ ਪੱਟੇ ਗਏ, ਜਿਨ੍ਹਾਂ ਦੇ ਕੱਲੇ ਕੱਲੇ ਘਰਾਂ ਦੇ ਧੀ ਪੁੱਤ ਆ ਗਏ, ਉਹ ਬਹੁਤ ਜ਼ਿਆਦਾ ਦੁਖੀ ਹੋ ਹੋ ਕੇ ਮਰੀ ਜਾ ਰਹੇ ਆ। ਹੈ ਇਹ ਹਾਂ, ਕੋਈ ਕੰਟਰੋਲ ਨਹੀਂ ਹੈ, ਸਾਰੇ ਆਮ ਥਾਂ ਥਾਂ ਵਿਕੀ ਜਾਂਦਾ ਰਹਿੰਦਾ ਗਾ।
ਪੁਲਿਸ ਦਾ ਕੋਈ ਕੰਟਰੋਲ ਨਹੀਂ ਪੁਲਿਸ?
ਆ ਸਾਡੇ ਇੱਧਰ ਮਾਈ ਵਾਲੀ ਖੂਹੀ ਹੈਗੀ, ਉਥੋਂ ਕੰਨੇ ਭਰੀ ਪੁਲਿਸ ਨੇ ਬ- ਬੰਦੇ ਚੱਕ ਲਏ, ਤਾਂ ਵੀ ਉੱਥੇ ਕੋਈ ਕੰਟਰੋਲ ਨਹੀਂ ਹੁੰਦਾ। ਆ ਸਾਡੇ ਮਾਈ ਵਾਲੀ ਇੱਥੇ ਖੂਹੀ ਖੂਹ ਵੱਜਦਾ ਗਾ, ਉੱਥੇ ਜਦੋਂ ਮਰਜ਼ੀ ਜਾ ਕੇ ਦੇਖ ਲਓ, ਸਾਰੇ ਆਮ ਵਿਕੀ ਜਾਂਦਾ ਹੁੰਦਾ ਹੈ। ਬਹੁਤ ਜ਼ਿਆਦਾ ਕੰਟਰੋਲ ਕਰ ਰਹੇ ਆ।
ਹੁਣ ਪਰ ਭਗਵੰਤ ਮਾਨ ਤੋਂ ਮੰਗ ਕਰਨਾ ਚਾਹੁੰਦਾ ਵੀ ਮਤਲਬ ਬੰਦ ਹੋਣਾ ਚਾਹੀਦਾ?
ਆਏ ਬਹੁਤ ਮੰਗ ਮੰਗੀ ਇਹਨੇ ਜੀ, ਅਸੀਂ ਤਾਂ ਬਹੁਤ ਕਰਦੇ ਆਂਗੇ ਜੀ ਵੀ ਬੰਦ ਹੋਵੇ, ਜਿਨ੍ਹਾਂ ਦੇ ਘਰ ਪੱਟੇ ਗਏ ਪੱਟੇ ਗਏ, ਕਿਸੇ ਹੋਰ ਦੇ ਤਾਂ ਬਚ ਰਹਿਣ ਧੀ ਪੁੱਤ ਜਵਾਕ।
ਹਾਂ, ਕੀ ਨਾਂ ਤੁਹਾਡਾ?
ਮੇਰਾ ਸੁਖਦੇਵ ਹੈ ਜੀ।
ਕਿਹੜਾ ਪਿੰਡ ਹੈ?
ਅੱਜ ਤਲਵੰਡੀ ਸਾਬੋ।
ਮੁੰਡੇ ਦੀ ਲਾਸ਼ ਮਿਲੀ ਹੈ, ਕੀ ਮਸਲਾ, ਕੀ ਗੱਲਬਾਤ?
ਇਹ ਨਸ਼ੇ ਨਹੀਂ ਮਰਿਆ ਜੀ, ਨਸ਼ਾ ਬਾਹਲਾ ਵਿਕਦਾ ਜੀ ਇੱਥੇ ਹੁਣ। ਤਲਵੰਡੀ 'ਚ ਬਾਹਲਾ ਨਸ਼ਾ ਵਿਕਦਾ ਜੀ। ਪੈਟਰੋਲ ਹੀ ਹੈ ਨਹੀਂ ਮੁਲਾਜ਼ਮਾਂ ਦਾ ਇੱਥੇ।
ਕੀ ਨਾਂ ਸੀ ਮੁੰਡੇ ਦਾ?
ਮੁੰਡੇ ਦਾ ਕੁਲਵੰਤ ਸੀ ਜੀ।
ਕਿੰਨੀ ਉਮਰ ਸੀ?
ਹੈਗਾ ਜੀ ਬਾਈ ਤੇਈ ਸਾਲਾਂ ਦਾ ਜੀ।
ਉਹਦਾ ਸਹਾਰਾ ਬਣਨਾ ਸੀਗਾ ਕਿਤੇ ਨਾ ਕਿਤੇ, ਹੁਣ ਮੁੰਡੇ ਦੀ ਚਿੱਟੇ ਦੀ ਮੌਤ ਨਾਲ ਮੌਤ ਹੋ ਗਈ।
ਹਾਂਜੀ।
ਕੀ ਮਤਲਬ ਕਹਿਣਾ ਚਾਹੁੰਦਾ, ਦੁੱਖ ਕਿੰਨਾ ਕੁ ਹੋਇਆ?
ਦੁੱਖ ਬਾਹਲਾ ਦੁੱਖ ਆ ਜੀ।
ਇਕੱਲਾ ਹੀ ਮੁੰਡਾ ਸੀ ਤੁਹਾਡੇ?
ਨਾ, ਦੋ ਮੁੰਡੇ ਜੀ। ਬਾਹਲਾ ਦੁੱਖ ਹੋਇਆ ਪਿਆ ਜੀ, ਥੋੜਾ ਨਹੀਂ ਜਾਂਦਾ, ਮਰਨ ਵਾਲਾ ਹੋਇਆ ਪਿਆ ਜੀ। ਮੇਰਾ ਪਹਿਲਾਂ ਹੀ ਮਰਿਆ ਸੀ।
ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਹੁਣ ਜੀ ਤੇ ਉਹ ਗਰੀਬ ਨੂੰ ਵੀ ਮਾੜਾ ਮੋਟਾ ਦੇਖਣੇ ਮਦਦ ਜੀ।
ਨਸ਼ਾ ਬੰਦ ਹੋਣਾ ਚਾਹੀਦਾ, ਕਹਿਣਾ ਚਾਹੁੰਦਾ, ਇਤਿਹਾਸਕ ਸ਼ਹਿਰ ਹੈ।
ਹਾਂਜੀ ਹਾਂਜੀ, ਵੀ ਨਸ਼ੇ ਤੇ ਕੰਟਰੋਲ ਹੋਣਾ ਚਾਹੀਦਾ।
ਨਸ਼ਾ ਬੰਦ ਜਮਾ ਬੰਦ ਹੋ ਜੇ ਜੀ ਨਸ਼ਾ ਨਸ਼ਾ ਬੰਦ ਹੋ ਜੇ, ਚਿੱਟਾ ਚੁੱਟਾ ਸਾਰਾ ਬੰਦ ਹੋ।
ਬਹੁਤ ਜ਼ਿਆਦਾ ਘਰ ਪੱਟੇ ਗਏ।
ਸਰ, ਕੀ ਮਾਮਲਾ, ਡੈੱਡ ਬੋਡੀ ਮਿਲੀ ਹੈ, ਕੀ ਕਾਰਵਾਈ ਕਰ ਰਹੇ ਹੋ?
ਕੱਲ ਇੱਕ unknown dead body bus stand ਦੇ ਬੈਕ ਸਾਈਡ ਤੋਂ ਮਿਲੀ ਸੀ, ਟ੍ਰੇਸ ਹੋ ਗਈ। ਉਹ ਤਲਵੰਡੀ ਸਾਬੋ ਪਿੰਡ ਦਾ ਹੀ ਹੈ, ਕੁਲਵੰਤ ਸਿੰਘ son of Sukhdev Singh. ਉਹਦੀ ਅਸੀਂ ਕਾਰਵਾਈ ਇੱਕ ਸੌ ਚੁਹੱਤਰ ਸੀਆਰਪੀਸੀ ਕੀਤੀ ਉਹਦੇ ਪਿਤਾ ਦੇ ਬਿਆਨ ਤੇ।
ਇਹ ਸਰ ਨਸ਼ੇ ਵਗੈਰਾ ਕਰਦਾ ਸੀ ਕਿ ਚਿੱਟੇ ਚਿੱਟੇ ਨਾਲ ਹੋਈ ਹੈ ਮੌਤ ਜਾਂ
ਨਹੀਂ, ਉਹਦੇ ਫਾਦਰ ਮੁਤਾਬਕ ਹੁਣ ਕੋਈ ਨਸ਼ਾ ਨਹੀਂ ਸੀ ਕਰਦਾ।
ਪਹਿਲਾਂ ਕਿਤੇ ਕਰਦਾ ਸੀ?
ਪਹਿਲਾਂ ਕਰਦਾ ਸੀ।
ਕੀ ਕਾਰਵਾਈ ਕਰ ਰਹੇ ਹੋ?
ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਤਹਿਤ ਕਾਰਵਾਈ ਕੀ- ਕਰੀ ਜਾਂਦੀ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜੇ ਜੇ ਉਹਦੀ ਸੂਰਤ ਹੋ ਗਈ, ਉਹਦੀ ਕਾਰਵਾਈ ਅਮਲ ਚ ਲਿਆਂਦੀ।